ਅਮ ਅੱਜ ਅਸੀਂ ਆਪਣੇ ਸੀਨੀਅਰ ਕਾਂਸਟੇਬਲ ਜਸਵਿੰਦਰ ਸਿੰਘ ਨੂੰ ਸਨਮਾਨ ਕੀਤਾ ਇਹਨਾਂ ਬਹੁਤ ਹੀ ਜਿਹੜਾ ਹੈਗਾ ਇੱਕ ਇਮਾਨਦਾਰੀ ਦਾ ਸਬੂਤ ਹੈ ਦੇਿੰਗਾ ਸਾਡੇ ਜਸਵਿੰਦਰ ਸਾਡੇ ਕੋਲ ਇਥੇ ਖੁਈ ਖੜੇ ਲੱਗਿਆ ਹੋਇਆ ਤੇ ਇਹਨੇ ਇਹ ਆਪਣੇ ਗਸ਼ਟ ਤੇ ਸੀਗਾ ਤੇ ਇਹਨੂੰ ਉੱਥੇ ਪਰਸ ਮਿਲਿਆ ਜਿਹਦੇ ਚ ਆਰਾਊਂਡ ਬਾਊਟ 7000 ਤੋਂ ਉੱਪਰ ਪੈਸੇ ਸੀਗੇ ਤੇ ਇਹਨੇ ਉਹਦੇ ਚ ਕੋਈ ਇਨਾ ਪ੍ਰੋਪਰ ਪਤਾ ਨਹੀਂ ਸੀ ਲੱਗ ਰਿਹਾ ਕਿ ਦਾ ਇੱਕ ਆਈਡੈਂਟੀਟੀ ਥੋੜੀ ਸੀਗੀ ਤੇ ਇਹ ਇਹਨੇ ਆਪਣੀ ਐਫਰਟ ਕਰਕੇ ਸਿਟੀ 2 ਤੋ ਪਤਾ ਕਰਾ ਕੇ ਤੇ ਮਿਹਨਤ ਕਰਕੇ ਉਹ ਬਜ਼ੁਰਗ ਦੇ ਘਰ ਤੱਕ ਪਹੁੰਚੇ ਉਹ ਲੱਕੜਾਂ ਦਾ ਕੰਮ ਕਰਦਾ ਸੀਗਾ ਬੜਾ ਗਰੀਬ ਸੀਗਾ ਤੇ ਫਿਰ ਉਹਨੂੰ ਜਾ ਕੇ ਇਹ ਜਿਹੜੀ ਹੈਗੀ ਆ ਮੰਨਤ ਉਹਨੂੰ ਦਿੱਤੀ ਜਿਸ ਤੇ ਕਿ ਉਹ ਬਹੁਤ ਖੁਸ਼ ਹੋਇਆ ਐਪਰੀਸ਼ੀਏਟ ਕੀਤਾ ਉਹਦੇ ਲਈ 7000 ਬਹੁਤ ਵੱਡੀ ਚੀਜ਼ ਸੀ ਤੇ ਇਸ ਅੱਛੇ ਪ੍ਰਾਲੇ ਅੱਛੇ ਕੰਮ ਮਾਨਦਾਰੀ ਲਈ ਮੈਂ ਜਸਵਿੰਦਰ ਦਾ ਸਨਮਾਨ ਕਰਦਾ ਉਹਨੂੰ ਇੱਕ ਮੋਮੈਂਟੋ ਤੇ ਪਲੱਸ ਸਰਟੀਫਿਕੇਟ ਅਸੀਂ ਜਿਹੜਾ ਹੈਗਾ ਇਸ਼ੂ ਕਰਦੇ ਆ ਤੇ ਮੈਂ ਸਾਰੇ ਨੂੰ ਇਹ ਕਹੂੰਗਾ ਕਿ ਜਿਹੜਾ ਹੈਗਾ ਪੁਲਿਸ ਤੇ ਪਬਲਿਕ ਦਾ ਜਿਹੜਾ ਰਿਲੇਸ਼ਨ ਆ ਸੰਪਰਕ ਡੀਜੀ ਸਰਵਰ ਵੱਲੋਂ ਜਾਂਚ ਕਰ ਵੱਲੋਂ ਕੰਟੀਨਿਊਸ ਹੋ ਜਰਦਾ ਚੱਲ ਰਹੀ ਹੈ ਕਿ ਆਪਾਂ ਪੁਲਿਸ ਦਾ ਤੇ ਪਬਲਿਕ ਦਾ ਮੇਲ ਬਤਵਾਉਣਾ ਤੇ ਇਹ ਇੱਕ ਬੜਾ ਅੱਛਾ ਉਪਰਾਲਾ ਹੈਗਾ ਮੈਂ ਇਹਨੂੰ ਮبارਕਵਾਦ ਦਿੰਦਾ ਤੇ ਮੈਂ ਇਹ ਇਹੀ ਕਹਿਣਾ ਹੈਗਾ ਕਿ ਆਪਾਂ ਜਿਹੜਾ ਵੱਧ ਤੋਂ ਵੱਧ ਜਿਹੜਾ ਹੈਗਾ ਸੰਪਰਕ ਆਪਸ ਵਿੱਚ ਪਿਆਰ ਨਾਲ ਰੱਖਣਾ ਤੇ ਡਰੱਗਸ ਨੂੰ ਜਿਹੜਾ ਹੈਗਾ ਉਹਨੂੰ ਪਹਿਲ ਦੇ ਕੇ ਦੂਰ ਕਰਨਾ ਜੈ ਜੀ ਬੀਤੇ ਦਿਨਾਂ ਦੇ ਵਿੱਚ ਕੋਈ ਤਕਰੀਬ ਕੁੜੇ ਦਿਨ ਪਹਿਲਾਂ ਮੈਂ ਖੇ ਪਾਣੀ ਤੋਂ ਕਲੂ ਰੋਡ ਤੇ ਜਾ ਰਿਹਾ ਸੀਗਾ ਤੇ ਜਿਹੜੇ ਰਸਤੇ ਦੇ ਵਿੱਚ ਮੈਨੂੰ ਇੱਕ ਪਰਸ ਮਿਲਿਆ ਜਿਸ ਦੇ ਵਿੱਚ ਕੁਝ ਕਿਸੇ ਦੀ ਇਮਾਨਤ ਵੀ ਸੀ ਤੇ ਨਾਲ ਇੱਕ ਆਈਡੈਂਟੀ ਸੀਗੀ ਜਿਸ ਸੰਬੰਧੀ ਉਹਦੇ ਵਿੱਚ ਹੋਰ ਦਾ ਐਡਰੈਸ ਦਿੱਤਾ ਹੋਇਆ ਸੀ ਹੋਰ ਦੇ ਐਡਰੈਸ ਕਿਉਂਕਿ ਮੈਂ ਸਿਟੀ ਟੂ ਉਹ ਬੋਲ ਰਿਹਾ ਹਾਂ ਪਹਿਲਾਂ ਤਾਂ ਮੈਂ ਉਥੋਂ ਉਹਦੇ ਸੰਬੰਧੀ ਆਈਡੀ ਤੇ ਉਹਦੇ ਐਡਰੈਸ ਬਾਰੇ ਪਤਾ ਕੀਤਾ ਜਿਸ ਨੂੰ ਪਤਾ ਲੱਗਿਆ ਕਿ ਉਹ ਇੱਕ ਲੱਕੜਾ ਪਟਣਾ ਦਾ ਛੋਟਾ ਜਿਹਾ ਇੱਕ ਮਜ਼ਦੂਰ ਸੀ ਤੇ ਉਹਨਾਂ ਦੇ ਘਰੇ ਉਹਨਾਂ ਨੂੰ ਪਤਾ ਕੀਤਾ ਵੀ ਵਾਸਤਵ ਚ ਉਹਨਾਂ ਦਾ ਹੈ ਉਹਨਾਂ ਦੀ ਆਇਡੈਂਟੀਟੀ ਵੈਰੀਫਾਈ ਕਰਕੇ ਉਹਨਾਂ ਨੂੰ ਜਿਹੜੀ ਉਹਦੀ ਇਮਾਨਤ ਤੇ ਪੈਸੇ ਤੇ ਉਹਨਾਂ ਨੂੰ ਪਰਸ ਲੈ ਉਹਨਾਂ ਦੇ ਵਾਪਸ ਕੀਤੇ ਸਨ ਤੇ ਜਿਸ ਤੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਫਾਜ਼ਲ ਕਾ ਜੀ ਵੱਲੋਂ ਅੱਜ ਮੈਨੂੰ ਸਪੈਸ਼ਲ ਤੌਰ ਤੇ ਬੁਲਾ ਕੇ ਸਨਮਾਨਿਤ ਕੀਤਾ ਗਿਆ ਅਤੇ ਨਾਲ ਹrade ਕੀਤੀ ਹੈ ਕਿ ਪਬਲਿਕ ਨਾਲ ਵਧੀਆ ਵਿਚਰੋ ਅਤੇ ਨਾਲ ਦੇ ਨਾਲ ਡਿਊਟੀ ਦੇ ਦੌਰਾਨ ਜੋ ਆਪਾਂ ਸਮਾਜਿਕ ਤੌਰ ਤੇ ਆਪਣੇ ਕਰਤੱਵ ਬਣਦੇ ਹਨ ਉਹਨਾਂ ਦੀ ਵੀ ਪੂਰਤੀ ਕਰੋ ਅਤੇ ਨਸ਼ੇ ਦੇ ਖਿਲਾਫ ਕਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਉਹਨਾਂ ਤੇ ਕਾਰਵਾਈ ਹੋਵੇ